ਸ਼ਾਂਤੀ ਨਗਰ ਸਾਹਮਣੇ ਗੀਤਾ ਭਵਨ ਵਾਲੀ ਗਲੀ ਵਿਖੇ ਰਹਿਣ ਵਾਲੇ ਸੋਨੂੰ ਪਰਜਾਪਤ ਨਾਮਕ ਵਿਅਕਤੀ ਦੀ ਭਾਰੀ ਬਰਸਾਤ ਪੈਣ ਕਾਰਨ ਕਮਰੇ ਦੀ ਛੱਤ ਡਿੱਗ ਪਈ। ਗੱਲਬਾਤ ਦੌਰਾਨ ਸੋਨੂੰ ਪਰਜਾਪਤ ਨੇ ਦੱਸਿਆ ਕਿ ਉਸ ਦੇ ਘਰ ਤਿੰਨ ਕਮਰੇ ਹਨ, ਜਿਨ੍ਹਾਂ ਵਿੱਚੋਂ ਇੱਕ ਕਮਰੇ ਦੀ ਛੱਤ ਡਿੱਗ ਪਈ ਤੇ ਦੂਜੇ ਕਮਰਿਆਂ ਦੀਆਂ ਛੱਤਾਂ ਵੀ ਡਿੱਗਣ ਕਿਨਾਰੇ ਹਨ। ਸਾਨੂੰ ਮਜਬੂਰਨ ਕਿਸੇ ਦੇ ਘਰ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਸ ਦੀ ਪਤਨੀ ਨੇ ਦੱਸਿਆ ਕਿ ਉਹਨਾਂ ਦੇ ਤਿੰਨ ਛੋਟੇ ਬੱਚੇ ਹਨ ਤੇ ਦਿਹਾੜੀ ਦੱਪਾ ਕਰਕੇ ਗੁਜ਼ਾਰਾ ਕਰਦੇ ਹਾਂ। ਨਵਾਂ ਮਕਾਨ ਬਣਾਉਣਾ ਸਾਡੇ ਵੱਸ ਨਹੀਂ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਆਪਣੇ ਘਰ ਬੱਚਿਆਂ ਨਾਲ ਰਹਿ ਸਕੀਏ।
ਕੁਮਾਰ ਹੈ ਜੀ।
ਕੀ ਕੰਮ ਕਾਰ ਕਰਦੇ ਹੋ ਜੀ?
ਮੈਂ ਸਵੇਰੇ ਸਬਜ਼ੀ ਮੰਡੀ ਰੇਹੜੇ ਦਾ ਕੰਮ ਕਰਦਾ ਜੀ।
ਕੀ ਕਾਰਨ ਹੈ ਜਿਹੜੇ ਤੁਹਾਡੇ ਘਰ ਦੀ ਛੱਤ ਡਿੱਗੀ ਹੈ?
ਇਹ ਮੀਂਹ ਕਰਕੇ, ਥੋੜੇ ਬਾਰਿਸ਼ ਜ਼ਿਆਦਾ ਕਰਕੇ ਉਹ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ, ਛੱਤ ਡਿੱਗ ਪਈ ਆ। ਵੀ ਬੇਨਤੀ ਕੀਤੀ ਜਾਵੇ, ਮੇਰੀ ਜਿੰਨੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਮਤਲਬ ਕਿ।
ਨਹੀਂ, ਕਦੋਂ ਡਿੱਗੀ ਛੱਤ ਤੁਹਾਡੀ?
ਇਹ ਛੱਤ ਪਰਸੋਂ ਸ਼ਾਮ ਨੂੰ ਡਿੱਗੀ ਹੈ ਜੀ, ਸ਼ਾਮ ਨੂੰ 6 ਵਜੇ ਜੀ।
ਕੋਈ ਨੁਕਸਾਨ ਹੋਇਆ ਹੋਵੇ?
ਨੁਕਸਾਨ ਕੋਈ ਜ਼ਿਆਦਾ ਨਹੀਂ, ਮਤਲਬ ਕਿ ਮਾੜਾ ਮੋਟਾ ਤਾਂ ਨੁਕਸਾਨ ਹੋਇਆ, ਕੋਈ ਜ਼ਿਆਦਾ ਨਹੀਂ, ਥੋੜਾ ਮੋਟਾ ਨੁਕਸਾਨ ਹੋਇਆ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨਾ ਚਾਹੁੰਦਾ ਜੀ, ਮੇਰੀ ਵੱਧ ਤੋਂ ਵੱਧ ਮਤਲਬ ਕਿ ਮੇਰੀ ਸਹਾਇਤਾ ਕੀਤੀ ਜਾਵੇ, ਮਤਲਬ ਕਿ ਮੇਰੇ ਮਕਾਨ ਨੂੰ ਵੱਧ ਤੋਂ ਵੱਧ ਮਤਲਬ ਕਿ ਬਣਾਇਆ ਜਾਵੇ, ਕਹਿਣ ਦਾ ਮਤਲਬ ਇਹ ਹੈ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੀਨੂ ਰਾਣੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਬੇਨਤੀ ਹੈ ਕਿ ਮੇਰਾ ਮਤਲਬ ਛੱਤ ਡਿੱਗੀ, ਉਸ ਬਾਰੇ ਨੁਕਸਾਨ ਤੋਂ ਥੋੜਾ ਬਚਾਅ। ਬੱਚੇ ਮੇਰੇ ਛੋਟੇ ਆ ਜੀ।
ਜੀ।
ਹਾਂਜੀ, ਦਿਹਾੜੀ ਦੱਪੇ ਵਾਲੇ ਬੰਦੇ ਆ ਜੀ, ਵੱਧ ਤੋਂ ਵੱਧ ਮਦਦ ਕਰੋ।
ਨਹੀਂ, ਕਦੋਂ ਡਿੱਗੀ ਛੱਤ ਤੁਹਾਡੀ?
ਛੱਤ ਜੀ ਪਰਸੋਂ ਡਿੱਗੀ ਹੈ ਜੀ ਰਾਤ।
ਪਰਸੋਂ ਰਾਤ ਨੂੰ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਜੀ ਪੁਰਾਣੀ ਛੱਤਾਂ ਹੈਗੀਆਂ ਜੀ, ਰਾਤ ਪਰਸੋਂ ਮੀਂਹ ਆਉਣ ਦੇ ਕਾਰਨ ਸਾਰੀ ਛੱਤ ਥੱਲੇ ਡਿੱਗ ਪਈ ਹੈਗੀ ਜੀ। ਅਸੀਂ ਕਿਸੇ ਦੇ ਘਰੇ ਮਤਲਬ ਕਿ ਹੋਰ ਵੀ ਛੱਤਾਂ ਤੇ ਤਰੇੜ ਆ ਗਈ ਹੈਗੀ ਹੈ। ਵੱਧ ਤੋਂ ਵੱਧ ਹੈਲਪ ਕਰੋ, ਕਿਉਂਕਿ ਮਜ਼ਦੂਰੀ ਵਾਲੇ ਬੰਦੇ ਹੈਗੇ ਜੀ, ਦਿਹਾੜੀ ਧੱਪਾ ਕਰਦੇ ਆ। ਸਾਨੂੰ ਕਿਸੇ ਨੇ ਕਿਸੇ ਦੇ ਘਰੇ ਬਿਠਾਇਆ ਹੈਗਾ ਜੀ। ਅਸੀਂ ਉਹਨਾਂ ਕਰਕੇ ਸਾਨੂੰ ਬਹੁਤ ਨੁਕਸਾਨ ਹੋ ਸਕਦਾ ਜੀ। ਹੋਰ ਵੀ ਛੱਤਾਂ ਮਤਲਬ ਕਿ ਡਿੱਗਣ ਵਾਲੀਆਂ ਹੋ ਗਈਆਂ।
ਟੋਟਲ ਕਿੰਨੇ ਕਮਰੇ ਆ ਜੀ ਤੁਹਾਡੇ ਘਰ ਦੇ?
ਟੋਟਲ ਤਿੰਨ ਕਮਰੇ ਆ ਜੀ, ਉਹਦੇ ਚ ਇੱਕ ਕਮਰਾ ਡਿੱਗ ਗਿਆ ਜਮਾਂ ਤੇ ਉਹਦੇ ਕਾਰਨ ਸਾਰੀਆਂ ਛੱਤਾਂ ਦਾ ਨੁਕਸਾਨ ਹੋ ਗਿਆ ਜੀ।
ਹੁਣ ਤੁਸੀਂ ਆਪਦੇ ਘਰ ਦੇ ਵਿੱਚ ਨਹੀਂ ਰਹਿ ਰਹੇ?
ਹਾਂਜੀ, ਆਪਦੇ ਘਰ ਦੇ ਵਿੱਚ ਹੀ ਰਹਿ ਰਹੇ ਹਾਂ।
ਨਹੀਂ, ਹੁਣ ਇਸ ਟਾਈਮ ਆਪਦੇ ਘਰ ਦੇ ਵਿੱਚ ਨਹੀਂ ਰਹਿੰਦੇ?
ਠੀਕ। ਹਾਂਜੀ, ਹੁਣ ਤਾਂ ਅਸੀਂ ਕਿਸੇ ਦੇ, ਮਤਲਬ ਸਾਨੂੰ ਕਿਸੇ ਨੇ ਰੱਖਿਆ ਹੈਗਾ ਕਿਰਾਏ ਤੇ, ਉਹ ਵੀ ਅਸੀਂ ਕਿਰਾਇਆ ਵੀ ਨਹੀਂ ਦੇ ਸਕਦੇ ਜੀ, ਇੰਨੀ ਮਜਬੂਰੀ ਹੈ। ਹਾਂਜੀ, ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਚੱਲ ਰਿਹਾ ਜੀ।